ਚੜ੍ਹਦੇ ਪੰਜਾਬ ਤੋਂ ਲਹਿੰਦੇ ਪੰਜਾਬ ਵੱਲ ਰਵਾਨਾ ਹੋਇਆ 14ਵਾਂ ਮਹਾਨ ਨਗਰਕੀਰਤਨ। ਸਰਬੱਤ ਦੇ ਭਲੇ ਲਈ ਇਹ 14ਵਾਂ ਨਗਰਕੀਰਤਨ ਨਿਰੋਲ ਸੇਵਾ ਸੰਸਥਾ ਵੱਲੋਂ 1 ਮਾਰਚ ਨੂੰ ਕੱਢਿਆ ਗਿਆ ਸੀ ਤੇ ਅੱਜ ਇਹ ਗੁਰੂ ਸਾਹਿਬ ਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ kartarpur ਕੋਰੀਡੋਰ ਵਿਖੇ ਪਹੁੰਚਿਆ ਹੈ ਤੇ ਫੁੱਲਾਂ ਦੀ ਸ਼ਿੰਗਾਰੀ ਹੋਈ ਪਾਲਕੀ ਸਾਹਿਬ ਦੇ ਨਾਲ 520 ਸ਼ਰਧਾਲੂਆਂ ਦਾ ਜੱਥਾ ਲੈ ਕੇ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਲਈ ਰਵਾਨਾ ਹੋਏਗਾ। ਦੱਸ ਦਈਏ ਕਿ ਇਹ ਨਗਰਕੀਰਤਨ ਤੀਜੀ ਵਾਰ ਪਾਕਿਸਤਾਨ ਲਈ ਰਵਾਨਾ ਹੋਇਆ ਹੈ ਤੇ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇਸ ਦੇ ਸਵਾਗਤ ਦੀਆਂ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਨੇ ਤੇ ਅੱਜ ਸ਼ਾਮ 4 ਵਜੇ ਇਸ ਦੀ ਵਾਪਸੀ ਡੇਰਾ ਬਾਬਾ ਨਾਨਕ ਕੋਰੀਡੋਰ ਵਿਖੇ ਹੋਵੇਗੀ।
1 ਤਰੀਕ ਤੋਂ ਆਰੰਭ ਹੋਇਆ ਮਹਾਨ ਨਗਰਕੀਰਤਨ ਇੰਡੋ ਪਾਕ ਬਾਰਡਰ ਤੇ ਪਹੁੰਚ ਚੁੱਕਾ ਹੈ ਔਰ ਇਹ ਨਗਰਕੀਰਤਨ ਜੋ ਹੈ ਹਰ ਸਾਲ ਇਸੇ ਤਰੀਕੇ ਨਾਲ ਪਾਕਿਸਤਾਨ ਜਾਂਦਾ ਹੈ, ਗੁਰਦੁਆਰਾ ਕਰਤਾਰਪੁਰ ਸਾਹਿਬ ਜਾ ਕੇ ਇਸ ਦੀ ਸਮਾਪਤੀ ਹੁੰਦੀ ਹੈ। ਇਸ ਵਾਰ ਵੀ ਤੁਸੀਂ ਦੇਖਿਆ ਕਿ ਹਾਥੀ ਔਰ ਸੁੰਦਰ ਪਾਲਕੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਥਾਪਿਤ ਕਰਕੇ ਲਿਜਾਂਦਾ ਜਾ ਰਿਹਾ। ਕਿੰਨਵੀਂ ਵਾਰ ਆ ਗਏ ਜੀ ਇੱਥੇ?
14ਵਾਂ ਮਹਾਨ ਨਗਰਕੀਰਤਨ ਹੈ ਇਹ। ਸ੍ਰੀ ਮੁਕਤਸਰ ਸਾਹਿਬ ਤੋਂ ਆਰੰਭ ਹੋਇਆ ਜੀ, ਕਰਤਾਰਪੁਰ ਸਾਹਿਬ ਜਾਣਾ ਜੀ, ਅੱਜ ਸਮਾਪਤੀ ਹੈ ਜੀ।
ਕਿੰਨਾ ਕੁ ਆਨੰਦ ਤੇ ਕੀ ਦੁਆਵਾਂ ਨਾਲ ਕਰ ਰਹੇ?
ਬਹੁਤ ਹੈ ਜੀ, ਸੰਗਤ ਦਾ ਬਹੁਤ ਉਤਸ਼ਾਹ ਜੀ। ਇਹ ਨਗਰਕੀਰਤਨ ਮਹਾਨ ਨਗਰਕੀਰਤਨ ਹੈ ਜੀ, ਨਿਰੋਲ ਸੇਵਾ ਸੰਸਥਾ ਨੂੰ।
nagar kirtan ਹੈ ਜੀ, ਕਿੱਦਾਂ ਦਾ ਲੱਗਦਾ ਜੀ ਫਿਰ ਨਗਰਕੀਰਤਨ?
ਸਭ ਤੋਂ ਇਹੀ ਨਗਰਕੀਰਤਨ ਹੈ ਜਿਹੜਾ ਪਾਕਿਸਤਾਨ 'ਚ ਤਿੰਨ ਵਾਰ ਜਾ ਆਇਆ ਹੈ। ਇਹ ਤੀਜੀ ਵਾਰ ਚੱਲਿਆ ਹੁਣ।
ਉਧਰੋਂ ਵੀ ਕਹਿੰਦੇ ਸੰਗਤ ਆ ਰਹੀ ਹੈ।
ਹਾਂ, ਅੱਗੋਂ ਆ ਰਹੀ ਸੰਗਤ ਪਾਲਕੀ ਲੈ ਕੇ ਸਾਹਿਬ ਨਾ, ਉਧਰੋਂ ਵੀ ਆ।
ਪਾਕਿਸਤਾਨ ਵਾਲੇ ਪਾਸਿਓਂ ਵੀ ਪਾਲਕੀ ਲੈ ਕੇ ਸੰਗਤ ਜੋ ਹੈ ਉਹ ਭਾਰਤ ਦੇ LOC ਤੇ ਪਹੁੰਚੇਗੀ, ਜ਼ੀਰੋ ਲਾਈਨ ਤੇ ਆਏਗੀ ਔਰ ਇਹਨਾਂ ਸੰਗਤਾਂ ਦਾ ਸਵਾਗਤ ਕਰੇਗੀ। ਤਸਵੀਰ ਦੇਖ ਲਵੋ ਕਿ ਇੰਡੋ ਪਾਕ ਬਾਰਡਰ ਦੇ ਲੈਂਡ ਪੋਰਟ ਅਥਾਰਟੀ ਦੇ ਦਫ਼ਤਰ ਦੀ ਇਹ ਜੋ ਤਸਵੀਰ ਹੈ, ਜਿੱਥੇ ਜਥੇਬੰਦੀਆਂ ਵੀ ਪਹੁੰਚੀਆਂ ਨੇ। ਨਿਹੰਗ ਸਿੰਘ ਜਿਹੜੇ ਨੇ ਉਹ ਗੱਤਕੇ ਦੇ ਜ਼ੋਹਰ ਦਿਖਾ ਰਹੇ ਆ, ਚੈਕਿੰਗ ਹੋ ਰਹੀ ਆ ਔਰ ਇਸ ਤੋਂ ਬਾਅਦ ਇਹ ਨਗਰਕੀਰਤਨ ਜੋ ਹੈ ਇਹ ਪਾਕਿਸਤਾਨ ਲਈ ਰਵਾਨਾ ਹੋ ਜਾਏਗਾ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਡੇਰਾ ਬਾਬਾ ਨਾਨਕ, ਇੰਡੋ ਪਾਕ ਬਾਰਡਰ। ਕਿੱਥੋਂ ਆਏ ਤੇ ਕਿੱਥੇ ਜਾ ਰਹੇ?
ਸ਼੍ਰੀ ਗੁਪਸਰ ਦੀ ਧਰਤੀ ਤੋਂ ਆਇਆ ਜੀ, ਸ਼੍ਰੀ ਮੁਕਤਸਰ ਸਾਹਿਬ ਤੋਂ।
ਅੱਛਾ ਜੀ, ਕਿੰਨਾ ਕੁ ਆਨੰਦ ਆ ਰਿਹਾ ਇਸ ਨਗਰ?
ਬਹੁਤ ਜ਼ਿਆਦਾ ਆਨੰਦ ਆ ਰਿਹਾ ਜੀ। ਹਾਂਜੀ।
ਕੀ ਕਹਿਣਾ ਚਾਹੋਗੇ ਕਿ ਪਾਕਿਸਤਾਨ ਜਾ ਰਹੇ ਹੋ, ਕਿੰਨੀ ਕੁ ਸ਼ਰਧਾ ਲੈ ਕੇ, ਕਿੰਨਾ ਕੁ ਸਤਿਕਾਰ ਲੈ ਕੇ?
ਪੂਰਾ ਸਤਿਕਾਰ ਲੈ ਕੇ ਜਾ ਰਹੇ ਹਾਂ ਜੀ, ਪੂਰੀ ਸ਼ਰਧਾ ਜੀ। ਅਸੀਂ ਹਰ ਸਾਲ ਦੀ ਤਰ੍ਹਾਂ ਹੀ ਆਉਂਦੇ ਹਾਂ ਜੀ ਨਗਰ ਕੀਰਤਨ ਦੇ ਨਾਲ ਨਾਲ। ਹਾਂਜੀ।
ਬਠਿੰਡਾ ਤੋਂ ਆਏ ਹਾਂ ਜੀ। ਨਹੀਂ, ਪੂਰੀ ਫੈਮਿਲੀ ਹੈ ਅਸੀਂ।
ਕਿਸ ਤਰ੍ਹਾਂ ਦਾ ਲੱਗਦਾ ਪਿਆ ਇਸ ਮਹਾਨ ਨਗਰ ਕੀਰਤਨ।
ਬਹੁਤ ਅੱਛਾ ਲੱਗ ਰਿਹਾ ਜੀ, ਗੁਰੂ ਦੀ ਧਰਤੀ ਤੇ ਆ ਕੇ ਬਹੁਤ ਅੱਛਾ ਲੱਗ ਰਿਹਾ ਹੈ।
ਪਾਕਿਸਤਾਨ ਜਾ ਰਹੇ ਹੋ?
ਪਾਕਿਸਤਾਨ, ਹਾਂਜੀ। ਵੀਜ਼ਾ ਤਾਂ ਨਹੀਂ ਲਿਆ, ਉਸ ਇੱਧਰ ਹੀ ਆਵਾਂਗੇ, ਇੰਡੀਆ ਸਾਈਡ ਹੀ ਆਵਾਂਗੇ, ਕੋਰੀਡੋਰ ਤੱਕ ਜਾ ਰਹੇ ਹਾਂ, ਹਾਂਜੀ।
ਕਿੰਨੇ ਦਿਨ ਹੋ ਗਏ ਨਾਲ ਚੱਲਦੇ?
ਨਹੀਂ, ਅਸੀਂ ਅੱਜ ਹੀ ਆਏ ਹਾਂ ਜੀ। ਵੈਸੇ ਸਾਨੂੰ ਪਤਾ ਸੀ ਇੱਕ ਤਰੀਕ ਤੋਂ ਚੱਲਿਆ ਹੈ। ਜਿਹੜੀਆਂ ਇਹ ਬਾਡੀਜ਼ ਲੱਗੀਆਂ ਸਾਡੇ ਘਰ ਦੇ ਬਿਲਕੁਲ ਕੋਲ ਕਰਕੇ ਝਾਕੀਆਂ ਤਿਆਰ ਹੋਈਆਂ ਨੇ, ਤਾਂ ਸਾਨੂੰ ਪਤਾ ਸੀ, ਇਸ ਕਰਕੇ ਅਸੀਂ ਪਹੁੰਚੇ ਹਾਂ। Thank you ਜੀ।
ਅਸੀਂ ਦਮਦਮਾ ਸਾਹਿਬ ਬਠਿੰਡਾ ਜ਼ਿਲ੍ਹੇ ਚੋਂ ਆਏ ਹਾਂ ਜੀ, ਪਰਿਵਾਰ ਸਮੇਤ ਆਏ ਹਾਂ ਅਸੀਂ। ਇੱਥੇ ਦਰਸ਼ਨ ਕਰਕੇ ਅਸੀਂ ਹੁਣ ਕਰਤਾਰਪੁਰ ਸਾਹਿਬ ਦਰਸ਼ਨ ਕਰਨ ਜਾ ਰਹੇ ਹਾਂ ਸੰਗਤਾਂ ਸਮੇਤ। ਹਾਂਜੀ, ਧੰਨਵਾਦ।
ਸੋਢੀ ਸਾਹਿਬ, ਇਹ ਨਗਰ ਕੀਰਤਨ ਕਿੱਥੋਂ ਆਰੰਭ ਹੋਇਆ ਔਰ ਕਿੰਨਵਾਂ ਨਗਰ ਕੀਰਤਨ ਹੈ?
ਇਹ ਜੋ ਨਰੋਲ ਸੇਵਾ ਸੰਸਥਾ ਦੇ ਵੱਲੋਂ 14ਵਾਂ ਮਹਾਨ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ ਹੈ, ਇਹ ਗੁਰਦੁਆਰਾ ਗੁਪਸਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਆਰੰਭ ਹੋਇਆ ਤੇ ਪੜਾਅ ਦਰ ਪੜਾਅ ਹੁੰਦਾ ਹੋਇਆ ਅੱਜ ਇੱਥੇ ਡੇਰਾ ਬਾਬਾ ਨਾਨਕ ਰਾਤ ਦਾ ਵਿਸ਼ਰਾਮ ਕੱਲ੍ਹ ਹੋਇਆ ਤੇ ਹੁਣ ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਲਈ ਰਵਾਨਗੀ ਹੋਈ ਹੈ ਜੀ।
ਕਿੰਨੀਆਂ ਸੰਗਤਾਂ ਜਾ ਰਹੀਆਂ ਜੀ?
520 ਦੀ ਜਿਹੜੀ ਆਪਣਾ ਕਨਫਰਮ ਹੋਇਆ ਤੇ ਉਹ ਸੰਗਤਾਂ ਸਾਰੀਆਂ ਨਾਲ ਜਾ ਰਹੀਆਂ।
ਗੁਰੂ ਸਾਹਿਬ ਨਾਲ ਜਾ ਰਹੇ ਆ ਜੀ, ਉਧਰੋਂ ਵੀ ਸੰਗਤ ਆ ਰਹੀ ਹੈ?
ਬਿਲਕੁਲ ਬਿਲਕੁਲ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਤਿ ਹੇਠ ਜੋ ਪਾਲਕੀ ਸਾਹਿਬ ਦੇ ਸਰੂਪ ਬਿਰਾਜਮਾਨ ਹੈ, ਇਹੀ ਪਾਕਿਸਤਾਨ ਜਾਣਾ, ਇਹੀ ਪੰਜ ਪਿਆਰੇ, ਇਹੀ ਨਿਸ਼ਾਨਚੀ ਸਿੰਘ ਤੇ ਉਧਰੋਂ ਸੰਗਤ ਵੀ ਜਿਹੜੀ ਲੈਣ ਵਾਸਤੇ ਉਹ ਜ਼ੀਰੋ ਲਾਈਨ ਤੇ ਇੰਤਜ਼ਾਰ ਕਰ ਰਹੀ ਹੈ। ਬੜੀ ਮਹਾਰਾਜ ਦੀ ਕਿਰਪਾ ਹੈ, ਬੜਾ ਸੰਗਤ ਦੇ ਵਿੱਚ ਭਾਰੀ ਤੁਸੀਂ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਸਤਿਗੁਰਾਂ ਦੇ ਸਤਿਕਾਰ ਦੇ ਵਾਸਤੇ ਬਿਨਾਂ ਕਿਸੇ ਭੇਦਭਾਵ ਦੇ ਹਰੇਕ ਧਰਮ ਜਾਤੀ ਦੇ ਲੋਕ ਜਿਹੜੇ ਆ ਉਹ ਆ ਕੇ ਗੁਰੂ ਸਾਹਿਬ ਦਾ ਸਤਿਕਾਰ ਕਰ ਰਹੇ ਆ। ਜੋ ਸੱਚੇ ਪਾਤਸ਼ਾਹ ਨੇ ਸਾਂਝੀਵਾਲਤਾ ਦਾ ਸਾਨੂੰ ਸੰਦੇਸ਼ ਦਿੱਤਾ, ਅੱਜ ਉਹ ਪ੍ਰਤੱਖ ਹੁੰਦਾ ਨਜ਼ਰ ਆ ਰਿਹਾ।
ਕੀ ਨਾਮ ਹੈ ਜੀ?
ਮੇਰਾ ਨਾਮ ਕੁਲਤਾਰ ਸਿੰਘ ਬਰਾੜ ਹੈ ਜੀ।
ਕਹਿਣਾ ਚਾਹੋਗੇ, ਕਿੰਨੇ ਦਿਨ ਲੱਗ ਗਏ ਪਾਕਿਸਤਾਨ ਜਾਣ ਲੱਗਿਆ ਔਰ ਕਿਸ ਤਰ੍ਹਾਂ ਦਾ ਸੰਗਤ ਉਤਸ਼ਾਹ ਵਾ?
ਦੇਖੋ, ਬਹੁਤ ਸੰਗਤ ਦੇ ਵਿੱਚ ਉਤਸ਼ਾਹ ਹੈ ਜੀ। ਸ਼੍ਰੀ ਮੁਕਤਸਰ ਸਾਹਿਬ ਤੋਂ ਸ਼ੁਰੂ ਹੋ ਕੇ ਨਗਰ ਕੀਰਤਨ ਅੱਜ ਡੇਰਾ ਬਾਬਾ ਨਾਨਕ ਤੋਂ ਰਵਾਨਗੀ ਹੋ ਰਹੀ ਹੈ ਸ਼੍ਰੀ ਕਰਤਾਰਪੁਰ ਸਾਹਿਬ ਦੀ, ਔਰ ਅਸੀਂ ਬੜੇ ਭਾਗਾਂ ਵਾਲੇ ਹਾਂ ਜੋ ਇਹ ਨਗਰ ਕੀਰਤਨ ਦੇ ਨਾਲ ਸੰਗਤ ਜਾ ਰਹੀ ਹੈ। ਸੱਚੇ ਗੁਰੂ ਨਾਨਕ ਪਾਤਸ਼ਾਹ ਦੀ ਉਹ ਪਾਵਨ ਧਰਤੀ ਹੈ, ਜਿਸ ਧਰਤੀ ਦੇ ਉੱਤੇ ਸੱਚੇ ਪਾਤਸ਼ਾਹ ਨੇ ਕਿਰਤ ਕਰਕੇ ਸਾਨੂੰ ਉਹ ਉਪਦੇਸ਼ ਦਿੱਤਾ ਸੀਗਾ, ਨਾਮ ਜਪਣ, ਵੰਡ ਛਕਣ ਤੇ ਕਿਰਤ ਕਰਨ ਦਾ। ਔਰ ਅੱਜ ਉਸ ਧਰਤੀ ਤੇ ਜਾ ਕੇ ਅਸੀਂ ਆਪਦੇ ਆਪ ਨੂੰ ਬੜੇ ਭਾਗਾਂ ਵਾਲੇ ਸਮਝ ਰਹੇ ਹਾਂ। ਔਰ ਉਧਰੋਂ ਵੀ ਸੰਗਤ ਵਿੱਚ ਬੜਾ ਉਤਸ਼ਾਹ ਹੈ। ਜਦੋਂ ਕਰਤਾਰਪੁਰ ਸਾਹਿਬ ਕੋਰੀਡੋਰ ਤੇ ਉੱਥੋਂ ਜਾ ਕੇ ਉਧਰੋਂ ਪਾਲਕੀ ਸਾਹਿਬ ਉਧਰੋਂ ਆ ਰਹੇ ਆ, ਇਧਰੋਂ ਗੁਰੂ ਸਾਹਿਬ ਨੂੰ ਉਧਰ ਪਾਲਕੀ ਸਾਹਿਬ ਤੇ ਕਰਤਾਰਪੁਰ ਸਾਹਿਬ ਲੈ ਕੇ ਜਾਵਾਂਗੇ ਔਰ ਸਾਰੀ ਸੰਗਤ ਉਹ ਨਾਲ ਜਾਊਗੀ।